ਜਿਹੜੀਆਂ ਲੜਕੀਆਂ ਨੇ ਪੰਜਾਹ ਕਿਲੋਮੀਟਰ ਦੂਰ ਜਾਂਦੀਆਂ ਨੇ। ਬਹੁਤ ਵਧੀਆ school girl school Dera Baba Nanak plus two ਦਾ ਹੈਗਾ। ਜੇ ਤੁਹਾਡੀ ਕਿਰਪਾ ਹੋਵੇ ਉਹਨੂੰ ਅੱਜ ਲੜਕੀਆਂ ਦਾ ਕਾਲਜ ਅਨਾਉਂਸ ਕਰਕੇ ਜਾਇਓ। ਪਿਛਲੇ ਪਚੱਤਰ ਸਾਲਾਂ ਤੋਂ ਡੇਰਾ ਬਾਬਾ ਨਾਨਕ ਦੇ ਲੋਕਾਂ ਦੀ ਮੰਗ ਸੀਗੀ ਕੋਈ ਲੜਕੀਆਂ ਵਾਸਤੇ ਕਾਲਜ ਡੇਰਾ ਬਾਬਾ ਨਾਨਕ 'ਚ ਹੋਣਾ ਚਾਹੀਦਾ। ਮੈਂ ਤੁਹਾਡੇ ਤੋਂ ਉਮੀਦ ਰੱਖਦਾ ਅੱਜ ਤੁਸੀਂ ਇਸ ਪਵਿੱਤਰ ਧਰਤੀ, ਪਾਕ ਪਵਿੱਤਰ ਧਰਤੀ ਡੇਰਾ ਬਾਬਾ ਨਾਨਕ ਤੋਂ ਸਾਡੀਆਂ ਉਹਨਾਂ ਬੱਚੀਆਂ ਵਾਸਤੇ ਅੱਜ ਜ਼ਰੂਰ ਕਾਲਜ ਦੀ ਜਿਹੜੀ ਅਨਾਉਂਸਮੈਂਟ ਕਰਕੇ ਜਾਓਗੇ। ਇੱਕ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਜਿਹੜਾ ਸਾਡੇ ਦਾਣਾ ਮੰਡੀ ਬਣੀ ਆ ਡੇਰਾ ਬਾਬਾ ਨਾਨਕ ਦੀ, ਉਹ ਦਾਣਾ ਮੰਡੀ ਦੇ ਇੱਕ ਸਾਈਡ ਤੇ ਸਕੂਲ ਆ ਲੜਕੀਆਂ ਦਾ, ਇੱਕ ਸਾਈਡ ਤੇ ਐਸਡੀਐਮ ਸਾਹਿਬ ਦਾ ਦਫ਼ਤਰ ਹੈ, ਇੱਕ ਸਾਈਡ ਤੇ ਟਰੋਮਾ ਸੈਂਟਰ ਬਣ ਗਿਆ। ਸਾਰੀ ਆਬਾਦੀ ਦੇ ਸੈਂਟਰ ਦੇ ਵਿੱਚ ਦਾਣਾ ਮੰਡੀ ਹੈ। ਇਹ ਦਾਣਾ ਮੰਡੀ ਪਿਛਲੇ ਕਈ ਸਾਲਾਂ ਤੋਂ ਜਿਹੜੀ ਸ਼ਿਫਟ ਹੋ ਰਹੀ ਹੈ, ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਇਹ ਸ਼ਿਫਟ ਹੋ ਕੇ, ਇੰਤਕਾਲ ਹੋ ਕੇ ਇਹ ਦਾਣਾ ਮੰਡੀ ਜਿਹੜੀ ਸ਼ਹਿਜ਼ਾਦੇ ਕਲਾਂ ਚਲੇ ਗਈ ਆ। ਅਸੀਂ ਚਾਹੁੰਦੇ ਹਾਂ ਕਿ ਉਹਦੀ ਸ਼ਿਫਟਿੰਗ ਦੇ ਆਰਡਰ ਕਰਾ ਕੇ ਇਹਨਾਂ ਲੋਕਾਂ ਨੂੰ, ਇਹ ਜਿਹੜੀ ਘੱਟਾ ਮਿੱਟੀ ਆ ਸ਼ਹਿਰ ਦੇ ਲੋਕਾਂ ਨੂੰ, ਇਹਦੇ ਤੋਂ ਨਿਜਾਤ ਦਵਾਈ ਜਾਵੇ।
ਡੇਰਾ ਬਾਬਾ ਨਾਨਕ ਬੜੇ ਹੀ ਪਵਿੱਤਰ ਤੇ ਇਤਿਹਾਸਕ ਧਰਤੀ ਦੇ ਰਹਿਣ ਵਾਲੇ ਹਜ਼ਾਰਾਂ ਦੀ ਗਿਣਤੀ 'ਚ ਅੱਜ ਇੱਥੇ ਇਸ ਸਮਾਗਮ ਦੇ ਵਿੱਚ ਪਹੁੰਚੇ ਹੋਏ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ ਵੀ ਨਜ਼ਰ ਆ ਰਹੇ ਨੇ। ਸਾਰਿਆਂ ਦਾ ਧੰਨਵਾਦ। ਜ਼ਿਲ੍ਹਾ ਪ੍ਰਸ਼ਾਸਨ ਪਠਾਨਕੋਟ, ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਜਿੰਨੇ ਵੀ ਅਧਿਕਾਰੀ, ਮੇਰੇ ਕੈਬਨਿਟ ਦੇ ਸਾਥੀ, ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ, ਵਰਕਰ, ਵਲੰਟੀਅਰ ਸਾਹਿਬਾਨ, ਜਿਨ੍ਹਾਂ ਨੇ ਗੋਡੇ ਗੋਡੇ ਤੇ ਪਾਣੀ ਤੋਂ ਲੈ ਕੇ ਗਲ ਗਲ ਪਾਣੀ ਤੱਕ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੀ ਸਹਾਇਤਾ ਕੀਤੀ, ਤੇ ਅਫਸਰ ਸਾਹਿਬਾਨ ਜਿਨ੍ਹਾਂ ਨੇ ਬਾਅਦ ਦੇ ਵਿੱਚ ਗਰਦਾਰੀਆਂ, ਸਪੈਸ਼ਲ ਗਰਦਾਰੀਆਂ ਕਰਕੇ ਲੋਕਾਂ ਦੇ ਨੁਕਸਾਨ ਦਾ ਇੱਕ ਅਸੈਸਮੈਂਟ, ਇੱਕ ਲਿਸਟਾਂ ਬਣਾ ਕੇ ਤਿਆਰ ਕਰਕੇ ਦਿੱਤੀਆਂ, ਜਿਹਦੇ ਕਰਕੇ ਅਸੀਂ ਅੱਜ ਇਹ ਜਿਹੜਾ ਘਰਾਂ ਵਾਸਤੇ ਮੁਆਵਜ਼ਾ ਜਿਹੜਾ ਉਹ ਵੰਡਣ ਦੇ ਕਾਬਿਲ ਹੋਏ ਹਾਂ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹਨੂੰ ਕੋਈ ਖੁਸ਼ੀ ਦਾ ਸਮਾਗਮ ਨਹੀਂ ਕਹੂੰਗਾ, ਕਿਉਂਕਿ ਕੁਦਰਤ ਦੀ ਮਾਰ ਐਸੀ ਪਈ ਇਸ ਇਲਾਕੇ 'ਚ ਖਾਸ ਤੌਰ ਤੇ ਕਿ ਲੋਕ ਜਿਨ੍ਹਾਂ ਘਰਾਂ ਨੂੰ ਸਾਰੀ ਉਮਰ ਦਾ ਆਸਰਾ ਸਮਝੀ ਬੈਠੇ ਸੀ, ਉਹ ਘਰ ਚੰਦ ਮਿੰਟ, ਕੁਝ ਘੰਟੇ ਹੀ ਸਾਥ ਦੇ ਸਕੇ ਤੇ ਅੱਖਾਂ ਦੇ ਸਾਹਮਣੇ ਉਹ ਘਰ ਜਿਹੜੇ ਨੇ ਉਹ ਪਾਣੀ ਦੇ ਵਿੱਚ ਵਹਿ ਗਏ। ਉਹ ਘਰ ਨਹੀਂ ਵਹੇ, ਬਹੁਤ ਸਾਰੇ ਲੋਕਾਂ ਦੇ ਸੁਪਨੇ ਵਿੱਚ ਵਹਿ ਗਏ। ਬੱਚਿਆਂ ਦੀਆਂ ਕਿਤਾਬਾਂ ਸਿਲੇਬਸ ਦੀਆਂ ਵਹਿ ਗਈਆਂ, ਕੀਮਤੀ ਸਮਾਨ, ਗਹਿਣੇ ਗੱਟੇ, ਪੇਟੀਆਂ, ਸੰਦੂਕ, ਸਾਰਾ ਕੁਝ ਉਸ ਦਰਦਨਾਕ ਹੜ੍ਹ ਦੇ ਵਿੱਚ ਵਹਿ ਗਿਆ। ਪਸ਼ੂ, ਜ਼ਮੀਨਾਂ, ਫਸਲਾਂ, ਬਹੁਤ ਜ਼ਿਆਦਾ ਨੁਕਸਾਨ ਹੋਇਆ ਇਸ ਇਲਾਕੇ ਦਾ। ਖਾਸ ਤੌਰ ਤੇ ਮੈਂ ਆ ਕੇ ਜਦੋਂ ਦੇਖ ਕੇ ਗਿਆ ਤਾਂ ਬੜਾ ਦੁੱਖ ਹੋਇਆ ਇਸ ਗੱਲ ਦਾ ਕਿ ਸਾਰੀ ਦੁਨੀਆ ਨੂੰ ਰੋਟੀ ਖਵਾਉਣ ਵਾਲਾ ਪੰਜਾਬ, ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਦਾ ਵਾਰਸ ਪੰਜਾਬ, ਆ ਕਿਹੜੇ ਇਮਤਿਹਾਨ 'ਚ ਪਰਮਾਤਮਾ ਨੇ ਪਾਤਾ। ਪਰ ਮੈਂ ਪੰਜਾਬ ਦੇ ਉਹਨਾਂ ਇਨਸਾਨੀਅਤ ਨੂੰ, ਮਨੁੱਖਤਾ ਨੂੰ ਪਿਆਰ ਕਰਨ ਵਾਲੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ, ਜਿਹੜੇ ਕੋਈ ਰਾਜਸਥਾਨ ਤੋਂ ਚੱਲ ਕੇ ਆਇਆ, ਕੋਈ ਬਠਿੰਡੇ ਤੋਂ ਚੱਲ ਕੇ ਆਇਆ, ਕੋਈ ਮਾਨਸਾ ਤੋਂ, ਕੋਈ ਸੰਗਰੂਰ ਤੋਂ, ਕੋਈ ਬਰਨਾਲੇ ਤੋਂ, ਕੋਈ ਪਟਿਆਲੇ ਤੋਂ, ਕੋਈ ਉੱਤਰਾ ਉੱਤਰਾਖੰਡ ਚੋਂ, ਕੋਈ ਹਰਿਆਣੇ ਚੋਂ, ਜਿੱਥੇ ਜਿੱਥੇ ਵੀ ਸੁਨੇਹਾ ਜਾਈ ਗਿਆ, ਜਲੰਧਰੋਂ, ਫਿਰੋਜ਼ਪੁਰ ਤੋਂ, ਜਿੱਥੇ ਜਿੱਥੇ ਵੀ ਸੁਨੇਹਾ ਪਹੁੰਚੀ ਗਿਆ ਕਿ ਉੱਥੇ ਲੋਕ ਸੰਕਟ 'ਚ ਨੇ, ਲੋਕ ਟਰਾਲੀਆਂ ਲੈ ਕੇ ਆਪ ਮੁਹਾਰੇ ਤੁਰ ਪਏ। ਕਿਸੇ 'ਚ ਰਜਾਈਆਂ ਲੱਦੀਆਂ ਹੋਈਆਂ ਸੀ, ਕਿਸੇ 'ਚ ਰਾਸ਼ਨ ਪਾਣੀ ਸੀ, ਕਿਸੇ 'ਚ ਮੱਛਰਦਾਨੀਆਂ ਸੀ। ਇਸ ਗੱਲ ਦੀ ਮਿਸਾਲ ਦੁਨੀਆ ਦੇ ਵਿੱਚ ਪੇਸ਼ ਕਰਤੀ ਕਿ ਪੰਜਾਬੀ ਪੂਰੀ ਦੁਨੀਆ ਦੇ ਸੰਕਟ ਤਾਂ ਹਰਦੇ ਹੀ ਹਰਦੇ ਐ, ਜੇ ਉਹਨਾਂ ਦੇ ਆਪਦਿਆਂ ਤੇ ਸੰਕਟ ਆ ਜੇ ਤਾਂ ਉਹ ਹਰ ਇੱਕ ਚੀਜ਼ ਨਿਛਾਵਰ ਕਰਨ ਤੱਕ ਜਾਂਦੇ ਆ ਕਿ ਸਾਡੇ ਭੈਣ ਭਾਈ ਜਿਹੜੇ ਨੇ ਉਹ ਦੁੱਖਾਂ ਦੇ ਵਿੱਚ ਜੇ ਫਸੇ ਹੋਏ ਨੇ ਤਾਂ ਅਸੀਂ ਉਹਨਾਂ ਨੂੰ ਕੱਢ ਲਾਂਗੇ। ਇਹ ਮਿਸਾਲ ਦੁਨੀਆ ਦੇ ਵਿੱਚ ਪੇਸ਼ ਹੋ ਗਈ। ਕੋਈ ਹੋਰ ਸੂਬਾ ਹੁੰਦਾ, ਐਨੇ ਹੜ੍ਹ ਆਏ ਹੁੰਦੇ, ਕਈ ਸਾਲ ਨਹੀਂ ਉੱਠ ਸਕਦਾ ਸੀ, ਕਈ ਸਾਲ ਨਹੀਂ ਉੱਠ ਸਕਦਾ ਸੀ। ਇਹ ਗੁਰੂਆਂ ਦੀ ਧਰਤੀ ਹੈ, ਇਹਨੂੰ ਵਰਦਾਨ ਪ੍ਰਾਪਤ ਹੈ, ਇੱਥੇ ਕੁਰਬਾਨੀਆਂ ਹੋਈਆਂ ਨੇ। ਅੱਜ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਦਾ ਮਨਾ ਰਹੇ ਹਾਂ। ਅਸੀਂ ਤਾਂ ਕਿਸੇ ਵਾਸਤੇ ਆਪਣੇ ਸੀਸ ਕਟਾਉਣ ਵਾਲੇ, ਅਸੀਂ ਤਾਂ ਕਿਸੇ ਹੋਰ ਧਰਮ ਦੀ ਰੱਖਿਆ ਕਰਨ ਵਾਸਤੇ ਦੇਗਿਆਂ 'ਚ ਉਬਲਣ ਵਾਲੇ, ਸੀਸ ਤੇ ਆਰੇ ਚਲਵਾਉਣ ਵਾਲੇ ਤੇ ਰੂੰ ਦੇ ਵਿੱਚ ਬੰਨ੍ਹ ਕੇ ਅੱਗਾਂ ਦੇ ਵਿੱਚ ਸੜਨ ਵਾਲੇ, ਐਦੂੰ ਵੱਡੇ ਜ਼ੁਲਮ ਨਹੀਂ ਹੋ ਸਕਦੇ। ਉਹ ਜ਼ੁਲਮ ਝੱਲਣ ਵਾਲੇ ਆ ਜੀ ਸਾਡੇ ਪੁਰਖੇ ਜਿਹੜੇ ਨੇ। ਤਾਂ ਇਹ ਸਾਬਤ ਹੋ ਗਿਆ ਕਿ ਅਸੀਂ ਪੰਜਾਬੀ ਜਿਹੜੇ ਆ ਕਦੇ ਸੰਕਟ ਤੋਂ ਹਾਰਦੇ ਨਹੀਂ। ਜੇ ਕੋਈ ਮੁਸ਼ਕਲ ਆਵੇ, ਸੰਕਟ ਆਵੇ, ਪੰਜਾਬੀਆਂ ਦੇ ਇਰਾਦਿਆਂ ਮੂਹਰੇ ਸੰਕਟ ਛੋਟਾ ਰਹਿ ਜਾਂਦਾ ਹੈ। ਸਰਕਾਰ ਦਾ ਕੰਮ ਹੁੰਦਾ ਕਿ ਉਹ ਜਦੋਂ ਲੋਕਾਂ ਤੇ ਕੋਈ ਮੁਸ਼ਕਲ ਦੀ ਘੜੀ ਆਵੇ, ਉਸ ਘੜੀ ਦੇ ਵਿੱਚ ਸਾਥ ਦੇਵੇ। ਇਸ ਤੋਂ ਪਹਿਲਾਂ ਅਸੀਂ ਵੀਹ ਹਜ਼ਾਰ ਰੁਪਇਆ ਇੱਕ ਏਕੜ ਦਾ, ਜੋ ਸਾਰੇ ਦੇਸ਼ ਤੋਂ ਵੱਧ ਹੈ, ਵੀਹ ਹਜ਼ਾਰ ਰੁਪਏ ਇੱਕ ਏਕੜ ਦੇ ਹਿਸਾਬ ਨਾਲ ਫਸਲਾਂ ਦੇ ਮੁਆਵਜ਼ੇ ਦੇਣੇ ਮੈਂ ਸ਼ੁਰੂ ਕਰਕੇ ਗਿਆ ਸੀ। ਅਜਨਾਲੇ ਹਲਕੇ ਚੋਂ ਹਰ ਰੋਜ਼ ਚੈੱਕ ਵੰਡੇ ਜਾ ਰਹੇ ਨੇ, ਜਿਉਂ-ਜਿਉਂ ਸਾਡੇ ਕੋਲੇ ਆਈ ਜਾਂਦੀਆਂ ਗਿਰਦੌਰੀਆਂ, ਪੈਸੇ ਦਿੱਤੇ ਜਾ ਰਹੇ ਨੇ। ਲੋਕਾਂ ਦੀ ਵੀਡੀਓ ਵੀ ਆ ਰਹੀਆਂ ਨੇ ਕਿ ਚਲੋ ਪਟੜੀ ਤੇ ਆਵੇ ਜ਼ਿੰਦਗੀ, ਥੋੜ੍ਹੀ ਜਿਹੀ ਲੀਹ ਤੇ ਆਵੇ। ਅੱਜ ਤੀਹ ਹਜ਼ਾਰ ਤੋਂ ਜ਼ਿਆਦਾ ਹੜ੍ਹ ਪ੍ਰਭਾਵਿਤ ਜਿਹੜੇ ਘਰ ਜਿਨ੍ਹਾਂ ਦੇ ਢਹਿ ਗਏ, ਉਹਨਾਂ ਦੇ ਮੁਆਵਜ਼ੇ ਦੀ ਸ਼ੁਰੂਆਤ ਕਰਨ ਲੱਗੇ ਹਾਂ। ਤਿੰਨ ਸੌ ਸਤੱਤਰ ਕਰੋੜ ਤੋਂ ਜ਼ਿਆਦਾ ਪੈਸੇ ਪੰਜਾਬ ਸਰਕਾਰ ਵੱਲੋਂ ਇਹਨਾਂ ਘਰਾਂ ਨੂੰ ਬਣਾਉਣ ਵਾਸਤੇ ਜਾਰੀ ਕੀਤੇ ਜਾ ਰਹੇ ਨੇ। ਇੱਕ ਲੱਖ ਵੀਹ ਹਜ਼ਾਰ ਰੁਪਈਆ ਇੱਕ ਘਰ ਦਾ, ਜਿਹਦੇ 'ਚ ਪਹਿਲਾਂ ਘੱਟ ਕਿਸ਼ਤ ਹੁੰਦੀ ਸੀ ਸ਼ੁਰੂ ਵੇਲੇ, ਅਸੀਂ ਉਹਨੂੰ ਸੱਤਰ ਹਜ਼ਾਰ ਕਰਤਾ ਕਿ ਸੱਤਰ ਹਜ਼ਾਰ ਪਹਿਲਾਂ ਦਿਓ ਤਾਂ ਕਿ ਸ਼ੁਰੂਆਤ ਹੋਵੇ, ਬਾਕੀ ਦੋ ਕਿਸ਼ਤਾਂ 'ਚ ਪੰਜਾਹ ਹਜ਼ਾਰ ਰੁਪਈਆ, ਦੋ ਲੱਖ ਤੱਕ ਵੀ ਦਿੱਤਾ ਘਰਾਂ 'ਚ। ਟੋਟਲ ਤੀਹ ਹਜ਼ਾਰ ਚੋਂ ਅੱਠ ਹਜ਼ਾਰ ਛਪੰਜਾ ਘਰ, ਅੱਠ ਹਜ਼ਾਰ ਛਪੰਜਾ ਘਰ ਘਰ ਇਕੱਲੇ ਗੁਰਦਾਸਪੁਰ ਜ਼ਿਲ੍ਹੇ ਦੇ ਨੇ, ਜਿਨ੍ਹਾਂ ਨੂੰ ਅੱਜ ਮੁਆਵਜ਼ਾ ਜਿਹੜਾ ਸ਼ੁਰੂ ਕਰ ਰਹੇ ਹਾਂ। ਉਹ ਕਹਿੰਦੇ, ਇੱਕ ਕਿਸੇ ਕਵੀ ਨੇ ਲਿਖਿਆ, ਕਹਿੰਦਾ मुद्दत लग जाती है एक घर बनाने में, मुद्दत लग जाती है एक घर बनाने में, तुमको बिल्कुल भी तरस नहीं आता बस्तियां जलाने में।
ਕੁਝ ਇਹੋ ਜਿਹੇ ਵੀ ਨੇ ਰਾਜਨੀਤਿਕ ਲੋਕ ਜਿਹੜੇ ਲੋਕਾਂ ਦੇ ਘਰਾਂ 'ਚ ਅੱਗਾਂ ਲਾਉਂਦੇ ਆ, ਭੜਕਾਉਂਦੇ ਆ, ਨਫ਼ਰਤ ਦੀ ਰਾਜਨੀਤੀ ਕਰਦੇ ਆ, ਦੰਗੇ ਕਰਾਉਂਦੇ ਆ। ਉਹਨਾਂ ਦੀ ਰਾਜਨੀਤੀ ਅੱਗਾਂ ਨਾਲ ਚੱਲਦੀ ਹੈ, ਉਹਨਾਂ ਦੀ ਰਾਜਨੀਤੀ ਲਹਿੰਦੀਆਂ ਪੱਗਾਂ ਨਾਲ ਚੱਲਦੀ ਹੈ। ਸਾਡੀ ਰਾਜਨੀਤੀ ਕੰਮਾਂ ਨਾਲ ਚੱਲਦੀ ਹੈ, ਸਾਡੀ ਰਾਜਨੀਤੀ ਪੜ੍ਹਾਈਆਂ ਨਾਲ ਚੱਲਦੀ ਹੈ, ਸਾਡੀ ਰਾਜਨੀਤੀ ਵਧੀਆ ਮੁਹੱਲਾ ਕਲੀਨਿਕ, ਹਸਪਤਾਲ ਤੇ ਦਵਾਈਆਂ ਨਾਲ ਚੱਲਦੀ ਹੈ। ਅਸੀਂ ਉਹ ਨਹੀਂ ਹੈਗੇ ਜੀ, ਅਸੀਂ ਲੜਾਉਣ ਵਾਲੇ ਨਹੀਂ ਹੈਗੇ, ਅਸੀਂ ਤਾਂ ਪੜ੍ਹਾਉਣ ਵਾਲੇ ਹਾਂ ਕਿ ਬੱਚਿਆਂ ਨੂੰ ਪੜ੍ਹਾਓ। ਮੈਂ ਐਜੂਕੇਸ਼ਨ ਮਿਨਿਸਟਰ ਸਾਹਿਬ ਨਾਲ ਗੱਲ ਕੀਤੀ, ਮੈਂ ਕਿਹਾ ਜੀ ਹਜ਼ਾਰਾਂ
ਦੇਖੋ ਜੀ, ਅੱਜ ਸੀਐਮ ਸਾਹਿਬ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਆਏ ਤਾਂ ਜੋ ਜੋ ਉਹਨਾਂ ਕੋਲ ਮੰਗ ਰੱਖੀ, ਉਹਨਾਂ ਸਾਰੀਆਂ ਮੰਗਾਂ ਪੂਰੀਆਂ ਕੀਤੀਆਂ। ਬੜੀ ਲੰਮੇ ਸਮੇਂ ਤੋਂ ਮੈਂ ਪਿਛਲੇ ਪੰਜਾਹ ਸਾਲਾਂ ਤੋਂ ਵੇਖਣ ਡਿਆ ਕਿ ਡੇਰਾ ਬਾਬਾ ਨਾਨਕ ਹਲਕੇ ਦੇ ਲੋਕਾਂ ਆਪਣੀਆਂ ਬੇਟੀਆਂ ਨੂੰ, ਧੀਆਂ ਨੂੰ ਲੈ ਕੇ ਬੜੇ ਚਿੰਤਤ ਸੀਗੇ ਕਿ ਪਲੱਸ ਟੂ ਤੱਕ ਐਜੂਕੇਸ਼ਨ ਮਿਲਦੀ ਸੀ ਕਿ ਜਦੋਂ ਪੰਜਾਹ ਕਿਲੋਮੀਟਰ ਜਾ ਕੇ ਬੇਟੀ ਨੂੰ ਪੜ੍ਹਾਉਣਾ ਤਾਂ ਲੋਕ ਬਹੁਤ ਇਹ ਸੋਚਦੇ ਕਿ ਪਲੱਸ ਟੂ ਤੋਂ ਬਾਅਦ ਬੇਟੀ ਨੂੰ ਐਜੂਕੇਸ਼ਨ ਹੀ ਨਹੀਂ ਦਿਵਾਉਣੀ। ਤਾਂ ਉਹ ਜਿਹੜੀ ਲੋਕਾਂ 'ਚ ਸੀਗੀ, ਉਹ ਅੱਜ ਮਹਾਰਾਜ ਦੀ ਕਿਰਪਾ ਹੋਈ ਆ, ਬਾਬੇ ਸ਼੍ਰੀ ਚੰਦ ਨੇ ਕੀਤੀ ਕਿਰਪਾ, ਗੁਰੂ ਨਾਨਕ ਸਾਹਿਬ ਦੀ ਧਰਤੀ ਤੇ ਸੀਐਮ ਸਾਹਿਬ ਜਿਹੜਾ ਸਾਨੂੰ ਲੜਕੀਆਂ ਦਾ ਕਾਲਜ ਦੇ ਕੇ ਗਏ ਨੇ, ਤਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ। ਇੱਕ ਮੈਂ ਮੰਡੀ ਦਾ ਰੱਖਿਆ ਸੀਗਾ ਮੁੱਦਾ, ਤੁਸੀਂ ਸਾਰਿਆਂ ਸੁਣਿਆ ਹੀ ਹੈ, ਉਹ ਵੀ ਉਹਨਾਂ ਕਿਹਾ ਕਿ ਉਹ ਵੀ ਜਿਹੜੀ ਤੁਹਾਡੀ ਮੰਡੀ ਉਹ ਵੀ ਹੋ ਜਾਏਗੀ, ਬਾਹਰ ਚਲੇ ਜਾਏਗੀ ਸ਼ਹਿਰ ਚੋਂ। ਇੱਕ ਸੀਗਾ ਮੈਂ ਕਿਹਾ ਬਿਜਲੀ ਘਰ ਜਿਹੜਾ ਸ਼ਹਿਰ ਦੇ ਵਿੱਚ ਆ ਗਿਆ ਬਹੁਤ ਜ਼ਿਆਦਾ, ਉਹਦੀ ਹਾਲਤ ਵੀ ਬੜੀ ਖਦਸ਼ਾ। ਤਾਂ ਮੇਰੀ ਉਹਨਾਂ ਤਿੰਨੇ ਮੰਗਾਂ ਜਿਹੜੀਆਂ ਨੇ, ਇੰਡੋਰ ਸਟੇਡੀਅਮ ਜਿਹੜਾ ਸਟੇਡੀਅਮ ਵੀ ਉਹਨਾਂ ਦੇ ਦਿੱਤਾ।
ਇੰਡੋਰ ਸਟੇਡੀਅਮ।
ਮੈਂ ਚਾਰ ਮੰਗਾਂ ਰੱਖੀਆਂ ਸੀਗੀਆਂ, ਸੀਐਮ ਸਾਹਿਬ ਨੇ ਚਾਰੇ ਮੰਗਾਂ ਮੇਰੀਆਂ ਪੂਰੀਆਂ ਕੀਤੀਆਂ। ਮੈਂ ਦਿਲੋਂ ਸੀਐਮ ਸਾਹਿਬ ਦਾ ਪੂਰਾ ਇਲਾਕਾ, ਪੂਰਾ ਡੇਰਾ ਬਾਬਾ ਨਾਨਕ ਹਲਕਾ, ਸਾਰਾ ਸੀਐਮ ਦਾ ਧੰਨਵਾਦ ਕਰਦਾ ਕਿ ਜਿੰਨਾ ਸਾਡੀ ਪੁਰਾਣੀ ਲੰਮੇ ਸਮੇਂ ਤੋਂ ਜਿਹੜੀ ਮੰਗ ਚੱਲੀ ਸੀ, ਅੱਜ ਉਹ ਪੂਰੀ ਕਰ।
ਰੰਧਾਵਾ ਸਾਹਿਬ, ਤੁਸੀਂ ਖੁਸ਼ ਹੋ?
ਮੈਂ ਤਾਂ ਮੈਂ ਕਹਿੰਦਾ ਇਹ ਤੋਂ ਵੱਡੀ ਖੁਸ਼ੀ ਕੀ ਹੋ ਸਕਦੀ ਹੈ? ਇਸ ਧਰਤੀ ਤੇ ਉਹ ਲੀਡਰ ਪੈਦਾ ਕੀਤੇ ਇਸ ਧਰਤੀ ਨੇ ਕਿ ਜਿਹੜੇ ਖੁਦ ਮੰਗਣ ਦੀ ਲੋੜ ਨਹੀਂ, ਉਹ ਉਹਨਾਂ ਕੋਲ ਆਪਣੀਆਂ ਪਾਵਰਾਂ ਸੀਗੀਆਂ, ਆਪਣੀਆਂ ਪਾਵਰਾਂ ਬਣਾ ਸਕਦੇ ਸੀਗੇ। ਏਡੇ ਵੱਡੇ ਲੀਡਰ ਗੁਰੂ ਨਾਨਕ ਸਾਹਿਬ ਦੀ ਧਰਤੀ ਤੋਂ ਪੈਦਾ ਹੋਏ, ਪਰ ਕਿਤੇ ਨਾ ਕਿਤੇ ਜ਼ਿੰਮੇਵਾਰੀਆਂ ਤੋਂ ਭੱਜੇ। ਅੱਜ ਕਿਰਪਾ ਹੋਈ ਸਤਿਗੁਰ ਸੱਚੇ ਪਾਤਸ਼ਾਹ ਦੀ ਕਿ ਉਹਨਾਂ ਆਪ ਕਰਾਇਆ ਕੰਮ। ਇਹਦਾ ਕ੍ਰੈਡਿਟ ਸਾਰਾ ਸਾਰਾ ਗੁਰੂ ਨਾਨਕ ਸਾਹਿਬ ਨੂੰ ਜਾਂਦਾ ਹੈ, ਇਹਦੇ ਦਾ ਹੋਰ ਕੋਈ ਕ੍ਰੈਡਿਟ ਦਾ ਲੈਣ ਦਾ ਕੋਈ ਹੱਕਦਾਰ ਨਹੀਂ। ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਹੀ ਅੱਜ ਇਹ ਜਿੰਨੀਆਂ ਵੀ ਮੰਗਾਂ ਆਪਾਂ ਰੱਖੀਆਂ ਪੂਰੀਆਂ ਹੋਈਆਂ। ਦੇਖੋ ਜੀ, ਇਹ ਤਾਂ ਹੁਣ ਹੋ ਗਿਆ, ਉਹਨਾਂ ਤਾਂ ਐਰਕਾ ਹੀ ਕਿਹਾ ਵੀ ਐਸੇ ਸੈਸ਼ਨ ਤੋਂ ਕਲਾਸਾਂ ਕਲਾਸਾਂ ਜਿਹੜੀਆਂ ਐਸੇ ਸੈਸ਼ਨ ਤੋਂ ਸ਼ੁਰੂ ਹੋਣਗੀਆਂ।
ਸਮੈਸਟਰ ਸ਼ੁਰੂ ਹੋ ਜਾਏਗਾ।
ਬਿਲਡਿੰਗ ਬਣਨ ਤੋਂ ਪਹਿਲਾਂ ਪਹਿਲਾਂ ਜਗ੍ਹਾ ਡਿਸਾਈਡ ਕਰ ਲਾਂਗੇ, ਕਲਾਸਾਂ ਜਿਹੜੀਆਂ ਲਵਾ ਦਾਂਗੇ।